ਹਾਏ, ਮੇਰੀ ਬਾਂਹ ਨਾ ਮਰੋੜੋ, ਪੀੜ ਬੜੀ ਹੁੰਦੀ।
ਨਹੀਂ ਲੈ ਮੇਰੀ ਭੈਣ ਨਾ ਹੁਣ।
ਹਾਏ, ਨਹੀਂ ਲੈਂਦੀ ਤੁਹਾਡੀ ਭੈਣ।
ਜ਼ਬਾਨ ਬੜੀ ਚਲਾਉਂਦੀ ਮੇਰੇ ਗਾੜੀ ਏ।
ਹਾਏ ਹਾਏ।
ਵੇ ਕੀ ਹੋਇਆ ਜੀ, ਕਿਉਂ ਬਾਂਹ ਮਰੋੜੀ ਜਾਣ ਡਿਆ ਵਾਂ? ਬਣੀ ਨੀ ਗੱਲ?
ਬਣੀ ਆ, ਤੁਸੀਂ ਵੀ ਬਹਿ ਜਾਓ ਬੁਲਟ ਤੇ ਚੰਗਾ। ਉਹ ਚਾਬੀ ਦਾ ਖਲੋਤੇ ਵੀ ਭਾਈਆ ਬੁਲਟ ਤੇ ਬਹਿ ਜਾ ਚੰਗਾ। ਆਂਦੇ ਠਹਿਰ ਕੇ ਦਵਾਂਗੇ, ਸੋਚਾਂਗੇ ਮਹੀਨਾ ਜੀ।
ਹਾਂ ਹਾਂ, ਮਹੀਨਾ ਸੋਚਾਂਗੇ ਵੀ ਦੇ ਵੀ ਦੇਣਗੇ।
ਉਹ ਮੰਮੀ ਨਾ ਦੇਣਗੇ ਤੇ ਇਹ ਸਰਕਾਰ ਜਿਹੜੇ ਕੰਮ ਆਉਣੀ ਆ। ਇਹ ਲਾਤ ਗਾੜੀ ਲਵਾਂ ਡੰਡੇ ਨਾਲ ਮਗਰ ਲਾਵਾਂਗੇ ਇਹਨੂੰ ਉੱਥੇ ਉੱਥੇ ਵਾੜ ਕੇ ਫੇਰ ਨਾ ਦਿੱਤਾ ਉਹਨਾਂ ਦੇ।
ਨਹੀਂ ਤੇ ਇਹ ਤੇਰੇ ਨਾਲ ਕਾਹਤੋਂ ਚਬੜ ਚਬੜ ਕਰਨ ਡਈ ਬੜੇ ਚਿਰ ਦੀ? ਇਹਦਾ ਇਰਾਦਾ ਹੋਣਾ ਮੰਮੀ ਨੀ ਘਰ ਹੈਗੀ, ਮੈਂ ਤੇ ਇੱਥੇ ਡਈ ਮਗਰ ਡੰਗਰਾਂ ਦੇ।
ਕਰਨਾ ਕੀ ਆ, ਆਉਣ ਲੱਗਿਆ ਦਿੱਤਾ ਨਹੀਂ, ਮੈਂ ਮੱਥੇ ਮਾਰਿਆ ਦੋ ਸੌ ਰੁਪਏ ਮਾਂ ਦੀ ਨੇ, ਕਿੱਡਾ ਪੰਜ ਸੌ ਦੇਤਾ ਸੀ। ਹੁਣ ਮੇਰਾ ਬੂਥਾ ਵੇਖੇ ਨਹੀਂ। ਜਾ ਚਾਹ ਬਣਾ ਮੇਰੇ ਲਈ ਤੇ ਮੰਮੀ ਲਈ ਵਧੀਆ ਜੀ।
ਵੇ ਉਹਨਾਂ ਨੇ ਤੈਨੂੰ ਉੱਥੇ ਚਾਹ ਨਹੀਂ ਪਿਆਲੀ, ਜਵਾਈ ਭਾਈ ਗਿਆ ਸੀਗਾ ਤੇ ਤੂੰ ਚਾਹ ਫੇਰ ਇੱਥੇ ਆਣ ਕੇ ਮੰਗਣ ਡਿਆ।
ਉਹ ਮੰਮੀ ਕੁੱਖ ਨਾ ਪੁੱਛ, ਤੂੰ ਵੀ ਨਾ ਜ਼ਖਮ ਦੇ ਲੂਣ ਹੀ ਪਾਉਣੀ ਆ। ਚਾਹ ਪਹਿਲੀਆਂ ਕਾਵਾਂ ਦੇ ਅੱਖਰੋਂ ਵਰਗੀ, ਜੇ ਸਬਜ਼ੀ ਬਣਾਈ ਤੇ ਛੱਪੜ ਨੀ ਨਾ ਛੱਪੜ ਜਾਲਾ ਹੁੰਦਾ ਇਦਾਂ ਸਬਜ਼ੀ। ਇਹ ਮਟਰ ਪਨੀਰ ਖਾ ਲਾ ਭਾਈਆ, ਮੈਂ ਚੁੰਬੀ ਮਾਰਾ ਮਟਰ ਨਹੀਂ ਲੱਭਦਾ।
ਹਾਏ ਹਾਏ, ਇੰਨੀ ਕੀ ਅਕਲ ਉਹਨਾਂ ਨੂੰ।
ਉਹ ਮੰਮੀ ਇੱਕ ਨੰਬਰ ਦੇ ਕੰਜੂਸ ਵਾਲਿਆਂ ਦੀ ਮਾਂ, ਉਹਦੇ ਮਰੂ ਮਰੂ ਕਰੀ ਜਾਂਦੀ, ਹੁੰਦਿਆਂ ਹੋਇਆਂ ਵੀ ਸਭ ਕੋ ਨਾ ਫੇਰ ਜਾਂਦੀ ਸਾਡੇ ਕੋਲ ਹੈ ਹੀ ਕੱਖ ਨਹੀਂ, ਹੈ ਹੀ ਕੱਖ ਨਹੀਂ। ਇਦਾਂ ਸਾਰੇ ਟੁਕੜ ਬੋਝ ਹੁੰਦੇ ਆ।
ਮੈਂ ਨਹੀਂ ਆ ਵੀ ਹੱਦ ਹੀ ਹੋ ਗਈ ਤੁਹਾਡੇ ਵਾਲੀ। ਜੋ ਤੁਹਾਡਾ ਜੀ ਕਰਦਾ ਵਾ ਨਾ, ਤੁਸੀਂ ਘਰ ਬਣਾ ਕੇ ਖਾ ਲਓ। ਹਾਂ, ਉਹਨਾਂ ਵੱਲ ਕੀ ਵੇਂਦੇ ਹੋ ਗਰੀਬਾਂ ਵੱਲ? ਜਿੰਨੇ ਕੁ ਜੋਗੇ ਹੈਗੇ ਸੀ ਨਾ, ਉਹ ਬਥੇਰਾ ਤੁਹਾਡਾ ਸੇਵਾ ਪਾਣੀ ਕਰਦੇ ਆ, ਪਰ ਤੁਸੀਂ ਤੁਸੀਂ ਨਹੀਂ ਉਹਦਾ ਨਾਂ ਕਰਨਾ ਵੀ ਉਹਨਾਂ ਨੇ ਕੁਝ ਖਵਾ ਲਿਆ ਜਾਂ ਪਿਆ ਲਿਆ। ਜਦੋਂ ਤੁਸੀਂ ਜਾਂਦੇ ਹੋ, ਗਾੜੀ ਪਿਛਾੜੀ ਤੁਹਾਡੇ ਦੌੜੇ ਫਿਰਦੇ ਆ, ਫੇਰ ਵੀ ਤੁਸੀਂ ਉਹਨਾਂ ਨੂੰ ਗੱਲਾਂ ਹੀ ਕਰਦੇ ਹੀ ਹੋ।
ਨਾ ਕੀ ਗਾੜੀ ਸਾਹਿਬ ਇੱਕ ਥਾਂ ਤਾੜਦਾ ਤਾਂ ਮੁਰਗਾ ਤਾੜਿਆ ਹੁੰਦਾ ਅੰਦਰ ਉਹਨਾਂ ਨੇ, ਅੰਦਰ ਵਾੜ ਕੇ ਮੁੜ ਕੇ ਕੋਈ ਫਿੱਟੇ ਮੈਨੂੰ ਕਿਸੇ ਨੇ ਆਖਿਆ ਮੈਨੂੰ ਵੀ ਭਾਈਆ ਬਾਹਰ ਆ ਕੇ ਵੇਖ ਲੈ ਕੋਈ ਜਨਤਾ ਕੀ ਕਰਦੀ ਫਿਰਦੀ ਆ, ਵੀ ਲੋਕ ਆ ਪੈਲੀਆਂ ਉਸਦੇ ਵਿਖਾ ਲਈਏ ਨਾ। ਅੰਦਰ ਬੈਠਾ ਰਿਹਾ ਸਦਾਈਆਂ ਬੈਠਾ ਰਿਹਾ, ਇਹ ਮਾਂ ਨਾ ਮੁੰਨ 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 ਪਨੀ ਜੁੰਝ ਜੋੜ ਕੇ ਉੱਥੇ ਪਨੀ ਕੀ ਗੱਲਾਂ ਕਰਦੀ ਰਹੀ ਮਾਂ ਆਪਣੀ। ਨਹੀਂ ਇਹ
ਮਾਂ ਨਾਲ ਗੱਲਾਂ ਮੈਂ ਕੀ ਕਰਦੀਆਂ ਸੀ? ਇਹੋ ਹੀ ਰੋਣੇ ਰੋਣ ਡਈ ਸੀ ਜਿਹੜਾ ਤੁਸੀਂ ਮੈਨੂੰ ਕਿਹਾ ਸੀਗਾ ਵੀ ਮੋਟਰਸਾਈਕਲ ਵੱਲੋਂ ਕਹਿ, ਤੇ ਉਹੋ ਹੀ ਮੈਂ ਮਾਂ ਨੂੰ ਕਹਿੰਦੀ ਹਟੀ ਹਾਂ। ਹੋਰ ਮੈਂ ਕੀ ਰੋਣਾ ਵਾ? ਜੇ ਮੈਂ ਇੱਥੇ ਸੁਖੀ ਹਾਂ ਤੇ ਫਿਰ ਮੈਂ ਮਾਂ ਨਾਲ ਮੁੰਨ ਮੁੰਨ ਨਾ ਕਰਾਂ, ਨਾ ਮੈਂ ਉਹਦੇ ਨਾਲ ਗੱਲਾਂ ਕਰਾਂ। ਇੱਕ ਬੰਨੇ ਮੇਰੀ ਭਾਬੀ ਉਹੋ ਜੀ ਤੇ ਇੱਕ ਬੰਨੇ ਮੈਨੂੰ ਤੁਸੀਂ ਉਦਾਂ ਦੇ ਟੱਕਰ ਕੇ।
ਉਹ ਤੈਨੂੰ ਕਹਿਣਾ ਨਹੀਂ ਆਉਂਦਾ ਤੇ ਨਾ ਤੇ ਮੰਗਣਾ ਆਉਂਦਾ ਲਗਾ ਇਹਦੇ ਹੁੰਦਾ ਗੂਠ।
ਹਾਂ ਹਾਏ ਵੇ ਇਹ ਕੀ ਕਹਿਣ ਡਿਆ ਵਾਂਗਾ? ਨਹੀਂ ਇਹ ਆਪ ਹੀ ਇਹਨਾਂ ਉਹਨਾਂ ਦੀ ਕੁੜੀ ਤੇ ਤਿੰਨ ਤਿੰਨ ਟਾਈਮ ਰੋਟੀਆਂ ਖਾਂਦੀ, ਚਿਰ ਤਿੰਨ ਤਿੰਨ ਟਾਈਮ ਸਬਜ਼ੀ ਤਾਜ਼ੀ ਤੋਂ ਤਾਜ਼ੀ ਬਣਾ ਕੇ ਖਾਂਦੀ ਆ, ਤੇ ਕੁੜੇ ਮੇਰਾ ਪੁੱਤ ਕਦੇ ਸਹੀ ਸਮਾਈ ਜਾਂਦਾ, ਉਹ ਚੱਜ ਦੀ ਰੋਟੀ ਨਹੀਂ ਖਵਾ ਸਕੇ।
ਉਹ ਮੰਮੀ ਮੈਨੂੰ ਤੇ ਇਹ ਡਰ ਆ ਵੀ ਇਹ ਪੁਰਾਣਾ ਬੁਲਟ ਨਾ ਮੈਨੂੰ ਤਿਆਰ ਕਰਕੇ ਦੇਣ, ਰੰਗ ਰੋ ਮਾਰ ਕੇ ਮੇਰੇ ਮੱਥੇ ਡੰਮ ਦੇਣ ਕਿਤੇ।
ਵੇ ਏਦਾਂ ਕਿੱਦਾਂ ਪੁਰਾਣਾ ਦੇ ਦੇਣਗੇ? ਜਿੰਨੇ ਦਿਨ ਦਾ ਉਹਨਾਂ ਵਗਬਾ ਦਿੱਤਾ ਨਾ, ਉਹਨੇ ਦਿਨ ਮੇਰੇ ਕੰਨ ਖਿੱਚ ਕੇ ਰੱਖੂੰਗੀ, ਚਿੰਤਾ ਨਾ ਕਰ ਤੂੰ।
ਆਹੋ ਮੰਮੀ, ਮੈਂ ਬੁਲਟ ਹੀ ਲੈਣਾ ਜੋ ਮਰਜ਼ੀ ਹੋ ਜੇ, ਮੈਨੂੰ ਬੁਲਟ ਤੇ ਬੁਲਟ ਹੀ ਚਾਹੀਦਾ ਵਾ।
ਵੇਖਾਂ ਕਿੱਦਾਂ ਆਕੜ ਆਕੜ ਕੇ ਕਹਿੰਦੇ ਆ ਬੁਲਟ ਹੀ ਲੈਣਾ ਵਾ। ਔਕਾਤ ਤੇ ਤੁਹਾਡੀ ਸਾਈਕਲ ਦੀ ਨਹੀਂ ਹੈਗੀ ਤੇ ਬੁਲਟ ਭਾਲਦੇ ਫਿਰਦੇ ਆ। ਉਹ ਮੈਂ ਤੇ ਹੁਣ ਨਾ ਬੱਦੀ ਚੋਟਾਂ ਖਾਣ ਡਈ ਆ, ਕਿਉਂਕਿ ਮੈਂ ਹੁਣ ਤੁਹਾਡੇ ਗਾੜੀ ਆਕੜ ਨਹੀਂ ਸਕਦੀ। ਜੇ ਤੇ ਮੇਰੀ ਆਪਣੀ ਮਾਂ ਤੇ ਆਪਣਾ ਪਿਓ ਹੋਵੇ ਨਾ, ਫਿਰ ਤੇ ਮੈਂ ਉਹਨਾਂ ਦੇ ਗਾੜੀ ਜਾ ਕੇ ਰੋ ਵੀ ਲਵਾਂ। ਹੁਣ ਮੈਂ ਰੋ ਵੀ ਨਹੀਂ ਸਕਦੀ, ਕਿਉਂਕਿ ਉੱਥੇ ਮੇਰਾ ਸਕਾ ਕੋਈ ਵੀ ਨਹੀਂ ਆ। ਕਿਸੇ ਨੂੰ ਵੀ ਮੈਂ ਜਾ ਕੇ ਆਪਣੇ ਨਾ ਅੰਦਰ ਦੀ ਗੱਲ ਨਹੀਂ ਦੱਸ ਸਕਦੀ। ਜੇ ਮੈਂ ਮਾਂ ਨੂੰ ਦੱਸਦੀ ਹਾਂ ਤੇ ਉਹਨੂੰ ਵਿਚਾਰੀ ਨੂੰ ਮੁੜ ਕੇ ਭਰਜਾਈ ਦੀਆਂ ਗੱਲਾਂ ਸੁਣਨੀਆਂ ਪੈਂਦੀਆਂ।
ਹੁਣ ਸੱਪ ਸੁੰਘ ਗਿਆ ਵਾ, ਜਾਂ ਚਾਹ ਚੂਹ ਬਣਾ ਲੈ ਜਾ ਕੇ ਕਿ ਲੋਤੀ ਇੱਥੇ ਕਰਦੀ ਹੁਣ ਤੂੰ।
ਨਾਸਾਂ ਜਿਹੀਆਂ ਵੇਖ ਕਿੱਦਾਂ ਚੜਾਉਂਦੀ, ਕਿੱਦਾਂ ਜਿਹੜਾ ਤਾਂ ਬੜੇ ਮਾਤੇ ਦੀ ਮਾਲਕ ਹੁੰਦੀ ਹੈਗੀ।
ਗੱਲਾਂ ਤਾਂ ਬੜੀਆਂ ਕਰਦੇ ਮੰਮੀ ਵੇਲਾ ਏ।
ਤੇ ਨਾਲੇ Gurnam ਤੂੰ ਕੀ ਕਹਿਣ ਡਿਆ ਸੀਗਾ ਵੀ ਪੁਰਾਣਾ ਮੋਟਰਸਾਈਕਲ ਦੇਣਗੇ? ਕਿਉਂ ਪੁਰਾਣਾ ਦੇਣਗੇ? ਬੁਲਟ ਲੈਣਾ ਵਾਂਗਾ, ਮੋਟਰਸਾਈਕਲ ਨਹੀਂ ਅਸੀਂ ਲੈਣਾ। ਨਾਲੇ ਮੇਰੀ ਗੱਲ ਸੁਣ, ਛੇ ਕਿੱਲੇ ਉਹ ਪੈਲੀ ਦੇ ਵਾਹੁਣ ਡੇ, ਇਹਦਾ ਹਿੱਸਾ ਵਾ, ਇਹਦੇ ਨਾਲ ਪੈਲੀ ਹੈਗੀ। ਕਿਉਂ ਅਸੀਂ ਉਦਾਂ ਮੋਟਰਸਾਈਕਲ ਪੁਰਾਣਾ ਕਿਉਂ ਲਵਾਂਗੇ?
ਹਾਂ ਮੰਮੀ, ਇਹ ਤੇ ਮੇਰਾ ਦਿਮਾਗ 'ਚੋਂ ਖਿਆਲ ਨਿਕਲ ਗਿਆ ਵੀ ਇਹਨਾਂ ਤਿੰਨ ਕਿੱਲੇ ਜ਼ਮੀਨ ਦੇ ਡੈਡੀ ਨੇ ਚੜਾਤੀ ਆ, ਵਸੀਹ ਚੜ ਗਈ ਇਹਦੇ ਨਾਂ ਤੇ, ਇਹ ਤੇ ਮਾਲਕ ਉਥੇ ਅੱਧ ਦੀ।
ਤੇ ਮੈਂ ਝੁੱਡੂਆ ਜਿਹੜਾ ਕੰਮ ਕਰਨਾ ਹੁੰਦਾ ਕਿਤੇ ਮੈਨੂੰ ਪੁੱਛ ਕੇ ਕਰ ਲਿਆ ਕਰ, ਤਾਂ ਤੇ ਤੈਨੂੰ ਮੈਂ ਨੀ ਵੀ ਬੋਲਣ ਤੋਂ ਪਹਿਲਾਂ ਮੈਨੂੰ ਪੁੱਛ ਲਿਆ ਕਰ।
ਉਹ ਮੰਮੀ ਮੈਨੂੰ ਚੇਤਾ ਹੀ ਭੁੱਲ ਗਿਆ, ਮੈਂ ਤੇ ਬੁਲਟ ਦੇ ਲਾਲਚ 'ਚ ਫਸ ਗਿਆ ਵੀ ਚੱਲ ਬੁਲਟ ਮਿਲੂ ਮੈਨੂੰ। ਮੈਨੂੰ ਚੇਤਾ ਹੀ ਭੁੱਲ ਗਿਆ ਵੀ ਇਹਦੇ ਜ਼ਮੀਨ ਦੇ ਨਾਲ ਡੈਡੀ ਨੇ ਤਿੰਨ ਕਿੱਲੇ ਬਰਾਬਰ ਚਾੜ ਗਿਆ ਵਾ, ਭਰਾ ਦੇ ਬਰਾਬਰ ਹਿੱਸਾ।
ਉਹ ਨਹੀਂ ਲਵਾਂਗੇ ਬੁਲਟ ਇਹਨਾਂ ਦੀਆਂ ਰਗਾਂ 'ਚ ਗੂੜ ਦੇ ਕੇ। ਬੁਲਟ ਲਿਆਊਗੀ ਤੇ ਫੇਰ ਹੀ ਇੱਥੇ ਵਸੂਗੀ, ਨਹੀਂ ਤੇ ਭਜਾਉਂਗੇ ਇਹਨੂੰ ਮੁੜਦੇ ਪੈਰੀ ਪਛਾਣ ਨੂੰ ਹੀ।
ਮੰਮੀ ਮੈਨੂੰ ਤੇਰੇ ਤੇ ਮਾਣ ਆ, ਮੈਨੂੰ ਪਤਾ ਵਾ ਕਿ ਜੋ ਮੇਰੀ ਮਾਂ ਕਹਦੇ ਉਹ ਪੂਰਾ ਹੋਣਾ ਹੀ ਹੋਣਾ ਵਾ, ਸੌ ਪਰਸੈਂਟ ਹੋਊਗਾ। ਤਾਂ ਏਦਾਂ ਕਰ, ਤੁਸੀਂ ਬਹੁਤ ਮੈਂ ਮਾੜਾ ਮਾਜੂ ਪਾਣੀ ਭੁੰਡਾ ਲਾ।
ਆਹੋ ਵੇਖ ਲੈ ਡੰਗਰ, ਅੱਗੇ ਤਾਂ ਮੈਂ ਕਰੇ ਡਾਂ ਹੀ ਆ, ਪਰ ਫੇਰ ਵੀ ਮਾਰਿਆ ਝਾਤੀ।
ਕੋਈ ਨੀ ਵੇਖ ਲੈਣਾ ਮੈਂ।
ਹੈ ਮੰਮੀ, ਇੱਕ ਗੱਲ ਪੁੱਛਾਂ ਮੈਂ ਤੁਹਾਨੂੰ, ਉਹ ਪੰਮੋ ਦਾ ਸੂਟ ਲਿਆ ਤੇ ਤੁਸੀਂ ਮੈਨੂੰ ਵਿਖਾਲਿਆ ਨਹੀਂ, ਦੱਸਿਆ ਤੱਕ ਨਹੀਂ ਤੁਸੀਂ ਮੈਨੂੰ।
ਤੇ ਫਿਰ ਕੀ ਹੋਇਆ? ਤੈਨੂੰ ਕੀ ਮੈਂ ਪੁੱਛਣਾ ਹੈਗਾ? ਮਾੜਾ ਜਿਹਾ ਤੈਨੂੰ ਮੈਂ ਸੂਟ ਦਿੱਤਾ ਗਰਮੀਆਂ ਵਾਲਾ ਬਣਾ ਕੇ ਉਹਨੂੰ, ਤੂੰ ਕਿ ਲਿਆਉਣੀ, ਤੂੰ ਕਿੰਨਾ ਕੁ ਮੈਨੂੰ ਦੱਸਦੀ ਵਿਖਾਲਦੀ ਆਂ।
ਤੇ ਮੈਂ ਤੇ ਵਿਖਾਲਦੀ ਹਰ ਇੱਕ ਚੀਜ਼ ਆਈ, ਤੁਹਾਡਾ ਕਮ ਸੇ ਕਮ ਫਰਜ਼ ਨਹੀਂ ਹੈਗਾ ਕਿ ਚੱਲ ਮੈਂ ਘਰ ਚੀਜ਼ ਲਿਆਈ ਤੇ ਮੈਂ ਆਪਣੀ ਨੂੰਹ ਧੀ ਨੂੰ ਵਿਖਾਲਾਂ? ਚੁੱਪ ਕਰਕੇ ਤੁਸੀਂ ਉੱਤੋਂ ਮੇਰੇ ਕੋਲ ਪੰਜ ਸੌ ਰੁਪਈਆ ਵੀ ਮੰਗਣ ਡੇ ਕਿ ਪੰਜ ਸੌ ਰੁਪਈਆ ਵੀ ਦੇ ਦੇ, ਇੱਕ ਸੂਟ ਵੀ ਲਿਆ ਤੇ ਉੱਤੋਂ ਪੰਜ ਸੌ ਰੁਪਈਆ ਵੀ ਮੰਗਣ ਡੇ।
ਪੰਜ ਸੌ ਨੂੰ ਕਿੱਥੋਂ ਦਿੱਤਾ? ਦੋ ਸੌ ਰੁਪਈਆ ਨੂੰ ਮੈਂ ਵਿਚਾਰੀ ਨੂੰ ਦਿੱਤਾ, ਤੂੰ ਤੇ ਪੰਜ ਸੌ ਮੈਨੂੰ ਦਿੱਤਾ ਹੀ ਨਹੀਂ, ਮੰਗਿਆ ਹੀ ਮੈਂ ਤੇ ਇੱਥੇ ਤੇ।
ਤੇ ਜੇ ਮੈਂ ਦੇ ਦਿੰਦੀ ਪੰਜ ਸੌ ਤਾਂ ਫਿਰ ਤੁਸੀਂ ਦੇਣਾ ਹੀ ਉਹਨੂੰ।
ਤੇ ਉਹ ਤੇ ਫਿਰ ਦੇਣਾ ਸੀਗਾ, ਧੀ ਸੀਗੀ ਮੇਰੀ ਤੇ ਮੈਨੂੰ ਤੇ ਦੇਣੇ ਪੈਣੇ ਸੀਗੇ।
ਤੁਸੀਂ ਆਹ ਘਰ ਲਟਾਈ ਜਾਓ ਉਹਨੂੰ ਹੀ ਬਸ, ਗਾੜੀ ਤੁਹਾਨੂੰ ਕੁਛ ਨਹੀਂ ਦੇਦਾ, ਆਪਣੇ ਧੀ ਪੁੱਤ ਦਾ ਕੁਛ ਨਹੀਂ ਦੇਦਾ।
ਕੀ ਇੱਕ ਨੂੰ ਮੈਂ ਪਤਲਾ ਜਿਹਾ ਸੂਟ ਬਣਾਤਾ ਤੇ ਉਹ ਹੀ ਟੱਲ ਤੇ ਚੜ ਗਿਆ ਵਾ।
ਤੇ ਪਤਲਾ ਜਿਹਾ ਵੀ ਕਿਹੜਾ ਉਸ ਪੈਸਿਆਂ ਦਾ ਨਹੀਂ ਆਇਆ ਹੋਣਾ, ਉਹ ਵੀ ਪੈਸਿਆਂ ਦਾ ਹੀ ਆਇਆ ਵਾ।
ਗੁਰਮੀਤ, ਕੀ ਕੀ ਮੇਲਾ ਲਾਇਆ ਤੁਸੀਂ? ਕੀ ਹੋਇਆ ਵਾ?
ਉਹ ਤੋਂ ਹੋਈ ਤੇ ਕੋਈ ਗੱਲ ਵੀ ਨਹੀਂ, ਉਹ ਕੁੜੀ ਵਿਚਾਰੀ ਆਈ ਸੀਗੀ ਤੇ ਉਹਨੇ ਮੈਂ ਪਤਲਾ ਜਿਹਾ ਸੂਟ ਇੱਕ ਲਿਆਂਤਾ ਹਲਕਾ ਜਿਹਾ ਤੇ ਉਹਦੇ ਤੋਂ ਹੀ ਡਈ ਮੇਰੇ ਨਾਲ ਬਹਿਸਣ।
ਕੌਣ ਆਈ? ਭੈਣ ਆਈ?
ਹਾਂਜੀ ਆਈ ਪਰਮਜੀਤ।
ਤੇ ਲੈ ਮੈਨੂੰ ਫੋਨ ਨਹੀਂ ਕੀਤਾ।
ਤੁਸੀਂ ਫਿਰ ਕੰਮ ਤੇ ਗਏ ਸੀਗੇ ਤੇ ਅਸੀਂ ਹੁਣ ਆਖਿਆ ਕੀ ਸੱਦਣਾ, ਉਹ ਤੇ ਆਂਦੀ ਵੀ ਸੱਦੋ ਵੀਰ ਨੂੰ, ਤੇ ਮੈਂ ਕਿਹਾ ਚੱਲ ਕੋਈ ਗੱਲ ਨੀ, ਮਹਾ ਕੰਮ ਮਿਲਿਆ ਵਾ ਤੇ ਕੰਮ ਤੇ ਗਿਆ ਵਾ।
ਤੁਸੀਂ ਕਰ ਲੈਂਦੇ ਫੋਨ ਕਰ ਲੈਂਦੇ, ਮੈਂ ਦੋ ਮਿੰਟ ਆਇਆ ਮੈਂ ਵੀ ਮਿਲ ਲੈਂਦਾ ਭੈਣ ਨੂੰ।
ਆ ਤੁਸੀਂ ਮਿਲ ਲੈਣਾ, ਕਿੱਡਾ ਉਹ ਫਲ ਫਰੂਟ ਦੇ ਲਿਫਾਫੇ ਭਰ ਭਰ ਲਿਆਈ ਜਿਹੜੇ ਤੁਸੀਂ ਖਾਣੇ ਸੀ ਤੁਸੀਂ।
ਗੁਰਮੀਤ, ਤੂੰ ਫਾਲਤੂ ਜਿਹਾ ਨਹੀਂ ਬੋਲੀ ਜਾਣ ਡਈ? ਮੈਂ ਤੇ ਮੰਮੀ ਗੱਲ ਕਰਨ ਦੇ, ਤੂੰ ਇਹਨੂੰ ਗੱਲ ਤੇ ਕਰ ਲੈਂਦੇ ਕਰ।
ਆ ਮੇਰੀ ਤੁਹਾਨੂੰ ਫਾਲਤੂ ਹੀ ਮਾਂ ਮਾਂ ਪੁੱਤ ਨੂੰ ਲੱਗਦੀ ਆ, ਮੇਰੀ ਗੱਲ ਤੇ ਤੁਹਾਨੂੰ ਕੋਈ ਚੰਗੀ ਲੱਗਦੀ ਨਹੀਂ ਆ।
ਮੈਂ ਤੇਰੀ ਸਾਈਡ ਵੀ ਲੈਣਾ ਵਾ, ਜਿੱਥੇ ਉਹ ਸਹੀ ਆ ਉਹ ਵੀ ਸਹੀ ਆ। ਕਿਸੇ ਨੂੰ ਗੱਲ ਕਰਨ ਦੇ ਹੁੰਦਾ ਦੋ ਮਿੰਟ ਕਰ ਲੈਣ ਦੀ। ਦੀਦੀ, ਤੁਸੀਂ ਕੱਲ ਹੀ ਰੌਲਾ ਪਾਤਾ, ਚੱਲ ਜੇ ਇੱਕ ਸੂਟ ਲਿਆਣ ਕੇ ਦੇ ਵੀ ਦਿੱਤਾ ਉਹਨੂੰ ਤੇ ਫਿਰ ਕੀ ਹੋ ਗਿਆ?
ਤੇ ਚੱਲ ਜੇ ਸੂਟ ਲਿਆਂਦਾ ਤੇ ਕਮ ਸੇ ਦੱਸ ਤੇ ਦਿੰਦੇ ਮੈਨੂੰ ਵੀ ਗੁਰਮੀਤ ਮੈਂ ਸੂਟ ਲਿਆਂਦਾ ਵਾ। ਉਹ ਦੱਸਿਆ ਨੀ, ਚੁੱਪ ਕਰਕੇ ਤੁਰਨ ਲੱਗੀ ਤੇ ਫੇਰ ਸੂਟ ਉਹਨੂੰ ਦਿੱਤਾ।
ਗੁਰਮੀਤ, ਨਿੱਕੀ ਨਿੱਕੀਆਂ ਗੱਲਾਂ ਦੇ ਉੱਤੇ ਨਹੀਂ ਐਵੇਂ ਇੰਨਾ ਚਿੜਚਿੜ ਨਹੀਂ ਕਰੀਦਾ ਨਿੱਕੀ ਨਿੱਕੀਆਂ ਗੱਲਾਂ ਤੇ।
ਨਿੱਕੀਆਂ ਨਿੱਕੀਆਂ ਕਿਹੜਾ ਦਸ ਜਾਣੀਆਂ ਤੇ ਦੋਵੇਂ ਜਾਣੀਆਂ ਤੇ ਆਪਾਂ ਹੈਗੀਆਂ ਵਾ।
ਤੇ ਤਾਂ ਹੀ ਫਿਰ ਕਹਿੰਦਾ ਨਾ ਸਿਆਣੇ ਬਣੋ ਥੋੜੇ ਜਿਹੇ।
ਤੁਸੀਂ ਤੇ ਉਹ ਉੱਥੇ ਤੱਕ ਤੁਹਾਡੀ ਆਵਾਜ਼ ਜਾਣ ਡਈ ਆ, ਕਿੰਨਾ ਬੁਰਾ ਲੱਗਣ ਡਿਆ ਵਾ।
ਮੈਂ ਤੇ ਸਿਆਣੀ ਬਣੀ ਆ, ਤੁਹਾਡੀ ਮਾਂ ਹੀ ਨਹੀਂ ਸਿਆਣੀ ਬਣਦੀ ਹੈਗੀ।
ਕਿਉਂ, ਮਾਂ ਨੇ ਹੁਣ ਕੀ ਕਰਤਾ ਵਾ?
ਤੇ ਆ ਜਿਹੜਾ ਸੂਟ ਭਰ ਕੇ ਦੇਤਾ ਲਿਫਾਫੇ ਚੁੱਪ ਕਰਕੇ, ਕੀ ਪਤਾ ਇਹ ਕਿੰਨੇ ਦਾ ਦਿੱਤਾ, ਹਜ਼ਾਰ ਦਾ ਦਿੱਤਾ ਕਿ ਦੋ ਹਜ਼ਾਰ ਦਾ ਦਿੱਤਾ।
ਹਜ਼ਾਰ ਦਾ ਨਹੀਂ ਆਇਆ, ਸਾਰਾ ਪੰਜ ਸੌ ਦਾ ਮੈਂ ਸੂਟ ਲਿਆਈ ਆ ਤੇ ਜਿਹੜਾ ਉਹਨੂੰ ਮੈਂ ਬਣਾ ਕੇ ਤੇ ਦਿੱਤਾ ਵਾ।
ਤੇ ਕੀ ਪਤਾ ਮਾਤਾ ਤੂੰ ਕਿਹੜਾ, ਤੇ ਮੈਨੂੰ ਕਿਹੜਾ ਤੁਸੀਂ ਵਿਖਾ ਲਿਆ ਵਾ,
ਨਾ ਹਜ਼ਾਰ ਦਾ ਆਇਆ ਨਾ ਬਾਰਾਂ ਸੌ ਦਾ ਆਇਆ।
ਮੰਮੀ
ਚੁੱਪ ਕਰਕੇ ਲਿਫਾਫੇ ਚ ਪਾ ਕੇ ਦਿੱਤਾ, ਭਾਵੇਂ ਚਾਰ ਹਜ਼ਾਰ ਦਾ ਹੋਵੇ ਤੇ ਭਾਵੇਂ ਤਿੰਨ ਹਜ਼ਾਰ ਦਾ ਹੋਵੇ।
ਤੇ ਵਿਖਾ ਲੈਣਾ ਕੀ, ਮੈਂ ਜਿੱਦਾਂ ਲਿਆਈ ਉਹਨੂੰ ਫੜਾਤਾ ਪੈਰ ਤੇ ਵਿਖਾ ਲੈਣਾ ਵੀ ਕੀ ਸੀਗਾ ਮੈਂ।
ਮੰਮੀ ਚੁੱਪ ਕਰ ਤੂੰ, ਮੇਰੀ ਗੱਲ ਸੁਣ। ਉਹ ਮੇਰੀ ਭੈਣ ਆ ਹਨਾ, ਉਹ ਹਜ਼ਾਰ ਦਾ ਪਾ ਲੇ, ਦੋ ਵਾਲਾ ਪਾ ਲੇ, ਅਸੀਂ ਲਿਆ ਕੇ ਦਿੰਨੇ ਨਾ ਔਖੇ ਸੌਖੇ। ਕਦੀ ਤੈਨੂੰ ਵੀ ਤੰਗ ਕੀਤਾ ਈ ਉਹ ਕਿ ਜਾਂ ਤੂੰ ਲਿਆ ਜਾਂ ਕੋਲੋਂ ਪੈਸੇ ਦੇ ਵੀ ਆਪਾਂ ਲਿਆਣ ਕੇ ਦੇਣਾ ਉਹਨੂੰ।
ਤੇ ਮੈਂ ਕੱਲ ਹੀ ਦੇਣਾ ਵਾ, ਕਮਾਉਂਦੇ ਤੁਸੀਂ ਜੇ ਦੋ ਜਿੰਨਾ ਮਰਜ਼ੀ ਦੋ, ਤੁਹਾਨੂੰ ਫਿਰ ਆਪਣਾ ਘਰ ਨਹੀਂ ਕੋਈ ਦੇਖਦਾ।
ਤੇ ਫੇਰ ਤੂੰ ਇੰਨਾ ਰੌਲਾ ਕਿਉਂ ਪਾਇਆ ਵਾ?
ਤੇ ਰੌਲਾ ਕੀ ਭਾਈ, ਮੈਂ ਤੇ ਇੰਨਾ ਪੁੱਛਿਆ ਕਿ ਮੰਮੀ ਤੁਸੀਂ ਸੂਟ ਦਿੱਤਾ ਤੇ ਮੈਨੂੰ ਹੀ ਦੱਸ ਦਿੰਦੇ, ਮੈਨੂੰ ਵਿਖਾਲ ਦਿੰਦੇ।
ਮਾਤਾ ਵਿਖਾਲ ਦਿਆ ਕਰ ਮਾੜਾ ਮੋਟਾ ਇਹਨੂੰ, ਤੂੰ ਵੀ ਸਮਝਿਆ ਕਰ ਕੁਝ ਥੋੜਾ ਜਿਹਾ, ਨਾ ਕਰਿਆ ਕਰੋ ਏਦਾਂ।
ਕੋਈ ਨੀ, ਹੁਣ ਤੂੰ ਗਾੜੀ ਨਾ ਨਨਾਣ ਨੂੰ ਤੂੰ ਹੀ ਮਿਲ ਆਵੀਂ, ਨਾਲੇ ਉਹ ਬੁਲਟ ਮੰਗਣ ਡਏ ਆ ਤੇ ਨਾਲੇ ਮਿਲ ਆਵੀਂ ਤੇ ਨਾਲੇ ਦੇ ਆਵੀਂ।
ਹੈਂ, ਬੁਲਟ ਮੰਗਣ ਡੇ ਆ?
ਆ ਮੰਗਣ ਡਏ ਆ ਕਿ।
ਤੇ ਤੁਸੀਂ ਮੈਨੂੰ ਉਦੋਂ ਕਿਉਂ ਨਹੀਂ ਦੱਸਿਆ?
ਤੇ ਮੈਂ ਕੀ ਦੱਸਣਾ ਸੀਗਾ ਤੁਹਾਨੂੰ?
ਗੁਰਮੀਤ ਤੂੰ ਦੋ ਮਿੰਟ ਚੁੱਪ ਤੇ ਕਰ। ਮੰਮੀ ਕਿੰਨੇ ਕਿਹਾ ਵਾ ਬੁਲਟ ਵੱਲੋਂ?
ਪ੍ਰਾਹੁਣਾ ਮੰਗਦਾ ਮੋਟਰਸਾਈਕਲ ਬੁਲਟ ਤੇ ਉਹ ਕੁੜੀ ਵਿਚਾਰੀ ਰੋਂਦੀ ਗਈ ਆ, ਗਲੇਡੂ ਸੁੱਟਦੀ ਗਈ ਆ।
ਭੈਣ ਕਹਿਣ ਡਈ ਸੀ ਹੁਣ?
ਆਹੋ। ਆਹੋ, ਹੁਣ ਉਹ ਰੋਂਦੀ ਗਈ ਆ।
ਤੇ ਮੈਂ ਤਾਂ ਹੀ ਕਿਹਾ ਨਾ ਦੋ ਮਿੰਟ ਮੈਨੂੰ ਫੋਨ ਕਰ ਲੈਂਦੇ, ਚੱਲ ਉਹਨੂੰ ਵਿਚਾਰੀ ਨੂੰ ਪੁੱਛ ਲੈਂਦੇ ਵੀ ਕੀ ਕਹਿੰਦਾ ਪ੍ਰਾਹੁਣਾ।
ਆ ਹੁਣ ਬੁਲਟ ਦਿੱਤਾ ਵਾ ਤੇ ਕ- ਮੰਗਿਆ ਉਹਨਾਂ ਨੇ ਤੇ ਫਿਰ ਕੱਲ ਨੂੰ ਗੱਡੀ ਮੰਗ ਲੈਣਗੇ ਤੇ ਦੋ ਏਦਾਂ ਮੁੱਠਾਂ 'ਚ ਪਾ ਪਾ ਕੇ ਉਹਨਾਂ ਨੂੰ ਕਿ ਮੈਨੂੰ ਓਦਾਂ ਸ਼ਦੈਣ ਕਹਿੰਦੇ ਤੁਸੀਂ।
ਉਹ ਜਾ ਬਾਬਾ ਤੂੰ ਚੁੱਪ ਕਰ ਜਾ, ਸਾਨੂੰ ਕਰ ਲੈਂਦੇ ਆਪਣੀ ਗੱਲ, ਆਪਾਂ ਕਰ ਲਾਂਗੇ ਗੱਲ, ਜੋ ਹੋਊਗਾ ਨਾ ਉਦਾਂ ਕਰ ਲਾਂਗੇ ਆਪਾਂ, ਬਸ ਵੀ ਕਰਿਆ ਕਰ ਤੂੰ।
ਨਾਲੇ ਮੇਰੀ ਇੱਕ ਗੱਲ ਸੁਣ ਲਓ, ਜਿਹੜੀਆਂ ਤੁਸੀਂ ਨਿੱਕੀਆਂ ਨਿੱਕੀਆਂ ਦੀਆਂ ਡਿਮਾਂਡਾਂ ਪੂਰੀਆਂ ਕਰਦੇ ਜੇ ਨਾ, ਕਦੀ ਉਹਨੂੰ ਫਰਿੱਜ ਦੇਤੀ ਤੇ ਕਦੀ ਉਹਨੂੰ ਕੂਲਰ ਦੇਤਾ ਕਿ ਸਾਡੀ ਕੁੜੀ ਔਖੀ ਨਾ ਹੋਵੇ, ਨਿੱਕੀਆਂ ਨਿੱਕੀਆਂ ਘਰ ਵਾਲੀਆਂ ਵਰਤਣ ਵਾਲੀਆਂ ਚੀਜ਼ਾਂ ਉਹਨੂੰ, ਤੇ ਤੁਸੀਂ ਤੰਗ ਹੋਣਾ ਜੇ ਆ ਬੋਲਟ ਦੀ ਵੀ ਹਾਂ ਕਰਕੇ।
ਤੇ ਕਿਹੜਾ ਹਲੇ ਗੁਰਮੀਤ, ਹਲੇ ਇਹਨਾਂ ਨੂੰ ਅਸੀਂ ਬੁਲਟ ਦੇਤਾ ਵਾ।
ਜੇ ਮੰਮੀ ਤੁਸੀਂ ਹਾਂ ਕਰ ਦਿੱਤੀ ਤੇ ਦੇ ਹੀ ਦੇਣਾ ਵਾ ਉਹਨੂੰ ਫਿਰ ਤੁਸੀਂ ਮੋਟਰਸਾਈਕਲ।
ਅਸੀਂ ਕਹਿੰਦੀ ਮੈਂ ਨਹੀਂ ਹਲੇ ਕੋਈ ਵੀ ਹਾਂ ਕੀਤੀ, ਤੁਸੀਂ ਗੱਲ ਤੇ ਸੁਣ ਲਿਆ ਕਰੋ ਪਹਿਲਾਂ ਕੀ ਕਰਨੀ ਹੈ ਮੈਂ, ਮੇਰੀ ਗੱਲ ਤੇ ਸੁਣਿਆ ਕਰੋ।
ਮੰਮੀ ਗੱਲ ਸੁਣ, ਜੇ ਹਾਂ ਨਹੀਂ ਕੀਤੀ ਤੇ ਫਿਰ ਕੀ ਆਖਿਆ ਕੁੜੀ ਨੂੰ?
ਪੁੱਤ ਮੈਂ ਤੇ ਬੁਲਟ ਦੀ ਨਾ ਹੀ ਕਰ ਦਿੱਤੀ ਆ।
ਤੇ ਮੰਮੀ ਨੂੰ ਜੇ ਤੁਸੀਂ ਨਾ ਕਰ ਦਿੱਤੀ ਆ ਤੇ ਫਿਰ ਪ੍ਰਾਹੁਣਾ ਤੰਗ ਹੀ ਨਾ ਕਰੇ ਕੁੜੀ ਨੂੰ।
ਤੇ ਤੰਗ ਤੇ ਉਹ ਅੱਗੇ ਬਥੇਰਾ ਕਰਦਾ ਉਹਨੂੰ।
ਆਹੋ, ਜੇ ਇੰਨੇ ਤੁਹਾਨੂੰ ਹੇਜ ਆਉਣ ਡਿਆ ਵਾ ਕਿ ਕੁੜੀ ਸਾਡੀ ਨੂੰ ਤੰਗ ਨਾ ਕਰੇ ਤੇ ਸਿੱਧਾ ਅੰਗੂਠਾ ਲਾਓ ਤੇ ਉਹਨੂੰ ਗੱਡੀ ਦਓ ਵੱਡੀ ਕੋਈ।
ਕਰਾਂਗੇ ਹੁਣ ਜੋ ਹੋਊਗਾ ਸਾਡੇ ਕੋਲ, ਠੀਕ ਆ? ਤੂੰ ਨਾ ਇੰਨਾ ਜ਼ਿਆਦਾ ਹਾਈਪਰ ਹੋਇਆ ਕਰ, ਕਰ ਲੈਨੇ ਸਲਾਹ ਆਪਾਂ।
ਆਹ ਜਿਹੜਾ ਹੈਗਾ ਮਾੜਾ ਮੋਟਾ ਕੁੱਲਾ ਹੈਗਾ ਨਾ ਤੇ ਇਹਨੂੰ ਲਾ ਦੋ ਇਹਨੂੰ ਕਿਸੇ ਬੰਨੇ ਤੇ ਇਹਨੂੰ ਦੋ, ਇਹਨੂੰ ਡਿਮਾਂਡਾਂ ਦੀਆਂ ਕਰੋ ਵੱਡੀਆਂ ਵੱਡੀਆਂ ਪੂਰੀਆਂ ਇਹਦੀਆਂ।
ਉਹ ਤਾਂ ਹੁਣ ਮਾਂ ਪੁੱਤਾਂ ਨੂੰ ਫਿਰ ਕਰਨਾ ਹੀ ਪੈਣਾ, ਫਿਰ ਤੂੰ ਨਹੀਂ ਜਦੋਂ ਲੱਤ ਲਾਉਣੀ ਤਾਂ ਹੁਣ ਫਿਰ ਅਸੀਂ ਕੁੜੀ ਥੋੜੀ ਇੱਥੇ ਰੋਂਦੀ ਰਹਿਣ ਦੇਣੀ ਆ।
ਤੇ ਉਹਦਾ ਹੀ ਕਰੀ ਜਾਇਓ, ਇੱਧਰ ਨਾ ਸੋਚਿਓ ਕੁਛ ਵੀ ਆਪਣੇ ਘਰ ਦਾ।
ਗੁਰਮੀਤ ਮੈਂ ਸਾਰਾ ਕੁਝ ਮੈਂ ਸੋਚਦਾ ਵਾਂ, ਸਾਰਾ ਕੁਝ ਸੋਚਦਾ ਵਾਂ, ਕੋਈ ਨਹੀਂ ਸਾਨੂੰ ਸਲਾਹ ਕਰਨ ਦੇ, ਤੂੰ ਮਾੜਾ ਜਿਹਾ ਸਾਥ ਤੇ ਦੇ ਦਿਆ ਕਰ ਕਿਸੇ ਦਾ।
ਸਾਥ ਮੈਂ ਕੀ ਦਵਾਂ, ਤੁਸੀਂ ਤੇ ਬਸ ਉਹਦਾ ਹੀ ਕਰੀ ਜਾਣ ਡੇ ਜੇ।
ਉਹ ਮੇਰੀ ਭੈਣ ਵਾ, ਠੀਕ ਆ? ਤੇ ਉਹਦਾ ਸਾਰਾ ਕੁਝ ਇੱਥੇ ਆ ਸਾਡੇ ਕੋਲ। ਐ
ਤੇ ਭੈਣ ਵਾ ਤੇ ਲਟਾ ਦੂ ਫਿਰ ਸਾਰਾ ਕੁਛ।
ਕੋਈ ਗੱਲ ਨਹੀਂ, ਲਟਾ ਦਾਂਗੇ ਫਿਰ।
ਮੈਨੂੰ ਤੇ ਇੱਕ ਸਮਝ ਨਹੀਂ ਤੁਹਾਡੀ ਆਉਂਦੀ ਕਿ ਤੁਸੀਂ ਆਪਣੇ ਘਰ ਨੂੰ ਆਪਣਾ ਕਿਉਂ ਨਹੀਂ ਸਮਝਦੇ ਹੈਗੇ।
ਜਦੋਂ ਅਸੀਂ ਮਾਂ ਪੁੱਤ ਗੱਲ ਕਰਨ ਡੇ ਆ ਨਾ, ਤੇ ਤੂੰ ਆਪਣਾ ਰੌਲਾ ਵਿੱਚ ਬੰਦ ਰੱਖਿਆ ਕਰ। ਤੂੰ ਤੇ ਚੱਲ ਹਾਂ ਉਧਰ ਮੇਰੇ ਨਾਲ, ਤੇ ਮੈਂ ਤੇਰੇ ਨਾਲ ਕਰਦਾ ਜਰਾ ਗੱਲ ਉਧਰ।
ਇਹ ਬੜੇ ਝੋਲੇ ਜੇ ਚੁੱਕ ਕੇ ਅੰਦਰ ਨੂੰ ਤੁਰ ਗਈ ਆ, ਨਾ ਇਹਨੇ ਦੱਸਿਆ ਹੀ ਆ ਵੀ ਕੀ ਆ ਤੇ ਕੀ ਨਹੀਂ। ਵੇਖਾਂ ਭਲਾ ਕੀ ਦੇ ਕੇ ਤੋਰਿਆ ਇਹਦੀ ਮਾਂ ਨੇ। ਨਹੀਂ ਆਹ ਕੀ ਝੋਲਿਆਂ ਜਿਹੀਆਂ ਚ ਲਿਆਈ ਆ, ਅੰਦਰ ਵੜ ਜਾਂਦੀ, ਵਿਖਾਲ ਵਿਖਾਲ ਹੀ ਦੇ।
ਮੰਮੀ ਕੁਛ ਵੀ ਨਹੀਂ ਆ, ਸੂਟ ਵਾ ਮੰਮੀ ਨੇ ਦਿੱਤਾ ਇੱਕ ਮਾੜਾ ਜਿਹਾ ਪੰਜ ਸੌ ਰੁਪਈਏ ਵਾਲਾ।
ਤੇ ਇੱਧਰ ਨੂੰ ਵੜ ਜਾਂਦੀ, ਕੋਈ ਅਕਲ ਮੌਤ ਨਹੀਂ ਹੈਗੀ ਵੀ ਇਹ ਲਿਆਂਦਾ ਵਾ ਤੇ ਵਿਖਾਲ ਦੇ। ਤੇ ਜਾਂ ਮਾਂ ਨੇ ਕਿਹਾ ਸੀਗਾ ਵੀ ਵਿਖਾਲੀ ਨਾ ਸੱਸ ਨੂੰ ਜਾ ਕੇ।
ਲੈ ਮੰਮੀ। ਨਹੀਂ ਮੰਮੀ, ਏਦਾਂ ਦੀ ਤੇ ਕੋਈ ਗੱਲ ਨਹੀਂ ਮਾਂ ਨੇ ਆਖੀ। ਆ ਲਓ ਤੁਸੀਂ ਵੀ ਵੇਖ ਲਓ।
ਹੂੰ। ਆਹ ਸੂਟ ਲਾ ਕੇ ਦਿੱਤਾ? ਚਲੋ ਜੇ ਧੀ ਨੂੰ ਦੇਣਾ ਵਾ ਤੇ ਬੰਦਾ ਚੱਜ ਦਾ ਹੀ ਦੇ ਦਵੇ।
ਹਾਂਜੀ, ਇਹੋ ਹੀ ਲੈ ਕੇ।
ਚੱਲ ਅੱਛਾ, ਜਿੱਦਾਂ ਦਾ ਵੀ ਹੈਗਾ ਵਾ ਤੇ ਕੋਈ ਨਹੀਂ, ਏਦਾਂ ਕਰਦੇ ਆਂਗੇ, ਤੇਰੇ ਕੋਲ ਤੇ ਸੂਟ ਬਥੇਰੇ ਆ, ਲੰਬਾਰੀ ਭਰੀ ਆ ਸੂਟਾਂ ਦੀ, ਤੇ ਮੈਂ ਨਾ ਕੁੜੀ ਕੋ ਜਾਣਾ ਵਾ ਦੋਵਾਂ ਚਵਾਂ ਦਿਨਾਂ ਦੇ ਵਿੱਚ, ਤੇ ਨਾਲੇ ਮੈਂ ਆਹ ਸੂਟ ਦੇ ਆਉਂਗੀ ਤੇ ਨਾਲੇ ਕੁੜੀ ਨੂੰ ਰੁਪਈਆ ਪੰਜ ਸੌ ਦੇ ਆਉਂਗੀ।
ਨਾ ਮੰਮੀ, ਤੁਸੀਂ ਤੇ ਆਖਣ ਡਏ ਹੀ ਹੋ ਵੀ ਆਹ ਸੂਟ ਚੰਗਾ ਨਹੀਂ ਦਿੱਤਾ ਮੰਮੀ ਹੁਣਾਂ ਨੇ, ਤੇ ਤੁਸੀਂ ਏਦਾਂ ਕਰਿਓ ਹਾਂ ਵੀ ਜਾਂਦੇ ਜਾਂਦੇ ਆਪਣੀ ਮਨਪਸੰਦ ਦਾ ਬਾਜ਼ਾਰ ਚੋਂ ਬਣਾ ਲਿਓ ਤੇ ਨਾਲੇ ਦੀਦੀ ਨੂੰ ਦੇ ਆਇਓ। ਇਹ ਤੇ ਸਾਰਾ ਪੰਜ ਸੌ ਰੁਪਈਏ ਦਾ ਵਾ, ਤੁਸੀਂ ਮਹਿੰਗਾ ਬਣਾ ਕੇ ਦੇਣਾ ਹੋਣਾ ਉਹਨਾਂ ਨੂੰ।
ਨਹੀਂ ਤੇਰੀ ਪੇਕਿਆਂ ਤੋਂ ਜਾ ਕੇ ਜ਼ਬਾਨ ਜ਼ਿਆਦਾ ਨਹੀਂ ਚੱਲਣ ਡਿਆ ਵੀ।
ਨਾ ਮੰਮੀ, ਇਹਦੇ 'ਚ ਜ਼ਬਾਨ ਚੱਲਣ ਵਾਲੀ ਤੇ ਕੋਈ ਗੱਲ ਨਹੀਂ ਆ। ਜਿਹੜੀ ਗੱਲ ਤੁਸੀਂ ਕਹੀ ਆ ਮੈਂ ਤੇ ਉਹੋ ਹੀ ਦੱਸੀ ਆ ਵੀ ਤੁਸੀਂ ਵਧੀਆ ਬਣਾ ਕੇ ਦਿਓ ਦੀਦੀ ਨੂੰ। ਆ ਮਾੜਾ ਸੂਟ ਦਿੰਦੇ ਆ ਨਾ, ਚੰਗੇ ਨਹੀਂ ਲੱਗੀਦਾ। ਨਾਲੇ ਮੈਂ ਵੀ ਸੋਚਣ ਡਈ ਵੀ ਮੈਂ ਬਾਜ਼ਾਰ ਬਜੂਰ ਜਾ- ਕਿਸੇ ਵੇਲੇ ਜਾਣਾ ਪੈਂਦਾ ਇਹਨਾਂ ਦੇ ਨਾਲ, ਤੇ ਚੱਲ ਬੰਦਾ ਇਹ ਆ ਵੀ ਮਾੜਾ ਜਿਹਾ ਪਤਲਾ ਜਿਹਾ, ਗਾੜੀ ਗਰਮੀਆਂ ਆਉਣ ਡਈਆਂ ਵਾ, ਸੂਟ ਪਾਇਆ ਹੋਵੇ ਤੇ ਤੁਹਾਨੂੰ ਪਤਾ ਹੀ ਆ।
ਅੱਗ ਲਾਉਣ ਜੋਗੇ ਆ ਲੰਬਾਰੀ ਦੇ ਵਿੱਚ ਭਰੀ ਆ, ਉਹ ਤੇਰਾ ਟਾਈਮ ਨਹੀਂ ਲੱਗਦਾ ਪਾਉਣ ਦਾ। ਹੋਰ ਸਮਾਂ ਸਮਾਂ ਰੱਖੀ ਜਾ, ਸਮਾਈ ਚਾੜ ਸਾਡੇ ਸਿਰ।
ਮੰਮੀ ਸਵਾਈ ਕੀ ਚਾੜਨੀ ਆ, ਦਿੰਦੀ ਤੇ ਮੇਰੀ ਮਾਂ ਹੀ ਆ। ਮੈਂ ਕਿਹੜਾ ਤੁਹਾਨੂੰ ਆਖਦੀ ਆ ਮੈਨੂੰ ਬਣਾ ਕੇ ਦਿਓ? ਮੈਂ ਤਾਂ ਕਦੀ ਤੁਹਾਨੂੰ ਦੁੱਖ ਦਿੱਤਾ ਹੀ ਨਹੀਂ ਆ। ਜਿੱਦਾਂ ਦਾ ਮੇਰੇ ਕੋਲ ਹੋਵੇ ਲੀੜਾ ਮੈਂ ਸਵਾ ਕੇ ਤੇ ਪਾ ਲੈਨੀ ਆ। ਅਜੇ ਤੱਕ ਮੈਂ ਤੁਹਾਡੇ ਘਰੋਂ ਇੱਕ ਵੀ ਸੂਟ ਨਹੀਂ ਸਵਾ ਕੇ ਪਾਇਆ, ਤੇ ਜੇ ਉਹਨਾਂ ਨੇ ਦਿੱਤੇ ਆ ਤੇ ਉਹ ਵੀ ਤੁਸੀਂ ਆਖਦੇ ਹੋ ਮੈਂ ਦੀਦੀ ਨੂੰ ਦੇ ਦੇਣਾ ਵਾ।
ਲੰਗਰ ਪਾਣੀ ਵੀ ਤੇਰੀ ਮਾਂ ਹੀ ਖਵਾਲ ਕੇ ਦੇ ਕੇ ਜਾਂਦੀ ਹੋਣੀ ਧਿਆਨ ਨੂੰ। ਸੂਟਾਂ ਦਾ ਤਾਂ ਬੜਾ ਸੁਣਾ ਦਿੱਤਾ ਵਾ, ਜਿਹੜਾ ਤੂੰ ਖਾਂਦੀ ਆ ਫਿੱਟਦੀ ਜਾਨੀ ਆ, ਉਹਦਾ ਕੋਈ ਨਾਂ ਨਹੀਂ।
ਮੰਮੀ, ਜਿੱਥੇ ਕੰਮ ਕਰਨਾ ਵਾ, ਰੋਟੀ ਵੀ ਬੰਦੇ ਨੇ ਉੱਥੇ ਹੀ ਖਾਣੀ ਹੁੰਦੀ ਆ, ਰੋਟੀ ਗਵਾਂਢੀਆਂ ਦੇ ਘਰੋਂ ਨਹੀਂ ਜਾ ਕੇ ਖਾਣੀ ਹੁੰਦੀ।
ਬੜੀ ਜ਼ਬਾਨ ਚਲਾਉਣੀ ਇੱਥੇ ਤੇਰੀ ਆਵਾਜ਼ ਜਾਣ ਡਈ ਹੈ। ਹੈ ਤੇਰੀ ਮਾਸਿਆ ਕੋਨਾਂ ਨੇ ਮੰਮੀ ਗਾੜੀ ਤੈਨੂੰ?
ਨਾ ਮੰਮੀ ਨੂੰ ਮੈਂ ਕਿਹੜੀ ਮਾੜੀ ਚੰਗੀ ਆਖੀ ਆ? ਮੰਮੀ ਡਏ ਆ ਮੈਨੂੰ ਗੱਲਾਂ ਸੁਣਾਉਣ।
ਇੱਕ ਗੱਲ ਨੂੰ ਖੋਲ ਕੇ ਸੁਣ ਲੈ ਆਪਣੀ ਗੱਲ ਚੰਗਾ, ਮੰਮੀ ਗਾੜੀ ਨਾ ਜ਼ਬਾਨ ਚਲਿਆ ਕਰ, ਜੋ ਮੰਮੀ ਆਖੂ ਨਾ ਉਹ ਹੋਣਾ ਘਰ 'ਚ। ਤੇ ਚੁੱਪ ਕਰਕੇ ਆਪਣਾ ਕੰਮ ਕਰ, ਚੱਲ ਦਫਾ ਇੱਥੋਂ, ਜਾ ਕੰਮ ਕਰ ਜਾ ਕੇ।
ਮੇਰੇ ਗਾੜੀ ਦੇ ਕਦੇ ਚੱਪੜ ਚੱਪੜ ਕਰਦੀ ਆ, ਇੱਕ ਦੀਆਂ ਮੈਨੂੰ ਦਸ ਸੁਣਾਉਂਦੀ ਆ। ਇਹਨੂੰ ਤੂੰ ਸੂਤ ਕਰਕੇ ਰੱਖਿਆ ਕਰ।
ਤੁਸੀਂ ਜਾਣ ਕੇ ਮੁੱਚ ਮੁੱਚ ਕਰ ਦਿੰਦੇ ਗਾੜੀ ਤੇ ਖੈਰ ਤੂੰ ਸਾਨੂੰ ਵਾਹ ਕੇ ਦਵਾਲੇ ਤਾਂ ਤਗੜੀ ਨਹੀਂ ਹੈਗੀ ਇਹ।
ਵੇ ਮੈਂ ਮਾਰਦੀ ਕੁੱਟਦੀ ਚੰਗੀ ਨਹੀਂ ਲੱਗਦੀ, ਲੋਕੀ ਕੀ ਬਾਹਰ ਆਖਣਗੇ, ਨਹੁੰ ਨੂੰ ਕੁੱਟਦੀ ਆ।
ਉਹ ਮੰਮੀ ਲੋਕਾਂ ਦੀ ਪਰਵਾਹ ਛੱਡ ਦੇ ਚੰਗਾ, ਘਰੋਂ ਘਰੀ ਇਹੋ ਹਾਲ ਆ। ਨਾਲੇ ਸੱਸ ਦਾ ਦਬਕਾ ਨਾ ਰੱਖਿਆ ਕਰੋ ਵੀ ਮੈਂ ਸੱਸ ਵਾਂ ਚੰਗਾ। ਤੇ ਰਹੀ ਗੱਲ ਸੂਟ ਦੀ ਨਾ, ਭਾਵੇਂ ਸੂਟ ਤੁਸੀਂ ਸਵਾ ਲਓ ਭਾਵੇਂ ਭੈਣ ਨੂੰ ਦੇ ਦਿਓ, ਕੋਈ ਲੋੜ ਨਹੀਂ ਪੁੱਛਣ ਦੀ ਇਹਨੂੰ। ਇਹ ਡੀਸੀ ਲੱਗੀ ਤੇਰੇ ਤੇ ਚੰਗਾ, ਘਰ ਤੇਰਾ ਵਾ, ਤੇਰੀ ਚੱਲਣੀ ਇੱਥੇ ਚੰਗਾ, ਸਿੱਧੀ ਗੱਲ ਜਿਹੜੀ।
ਉਹਦਾ ਸੂਟ ਤੇ ਬੜਾ ਸੋਹਣਾ ਵਾਂਗਾ, ਉਹਦਾ ਜਿੰਨੀਆਂ ਚੀਜ਼ਾਂ ਇਹਦੀ ਮਾਂ ਨੇ ਦਿੱਤੀਆਂ ਕਦੀ ਮਾੜੀਆਂ ਨਹੀਂ ਦਿੱਤੀਆਂ। ਮੇਰਾ ਤੇ ਜੀ ਕਰਨ ਡਿਆ ਵੀ ਮੈਂ ਹੀ ਸਵਾਵਾਂ, ਜੱਚਣਾ ਤੇ ਮੇਰੇ ਤੇ ਵੀ ਬੜਾ ਵਾਗਾ, ਰੰਗ ਵੀ ਬੜਾ ਸੋਹਣਾ ਵਾਗਾ, ਦਾਨਾ ਜਿਹਾ ਵਾ। ਕੋਈ ਗੱਲ ਨਹੀਂ, ਹੁਣ ਵੇਖ ਲੈਨੇ ਆ, ਜੇ ਮੇਰਾ ਸੂਤਰਾ ਤੇ ਮੈਂ ਸਵਾ ਲੈਣਾ ਵਾ, ਨਹੀਂ ਤੇ ਫਿਰ ਕੁੜੀ ਨੂੰ ਦੇ ਆਉਂਗੀ, ਪਰ ਇਹਨੂੰ ਨਹੀਂ ਸਵਾਉਣ ਦੇਣਾ।
ਇੱਥੇ ਬਹੁ ਹਾਂ ਦੋ ਮਿੰਟ ਤੇ ਮੇਰੀ ਸੁਣ ਗੱਲ ਪਹਿਲਾਂ।
ਮੈਂ ਤੁਹਾਡੀ ਕੀ ਸੁਣਾ, ਤੁਸੀਂ ਮੇਰੀ ਸੁਣੋ ਗੱਲ। ਤੁਹਾਡੇ ਦਿਮਾਗ ਤੇ ਕਿਉਂ ਪੱਟੀ ਵੱਜੀ ਤੁਹਾਡੀ ਅੱਖਾਂ ਤੇ? ਤੁਸੀਂ ਕਿਉਂ ਨਹੀਂ ਮੇਰੀ ਗੱਲ ਸੁਣਦੇ? ਤੁਸੀਂ ਮਾਂ ਦੇ ਅੱਥਰੂ ਵੇਂਦੇ ਜੇ ਨਾ, ਤੁਹਾਡੀ ਕਿਹੜਾ ਉਹ ਭੈਣ ਸਕੀ ਆ ਜਿਹੜੇ ਤੁਸੀਂ ਇੰਨੇ ਉਹਦੇ ਪਿਆਰ ਨਾਲ ਡੇ ਜੇ।
ਮੈਨੂੰ ਉਹ ਸਕੀਆਂ ਨਾਲੋਂ ਵੀ ਵੱਧ ਵਾ, ਸਮਝ ਲੱਗੀ ਨਾ? ਤੂੰ ਆਪਣਾ ਨਾ, ਮੈਨੂੰ ਸਾਰਾ ਪਤਾ, ਮੈਂ ਬੱਚਾ ਨਹੀਂ ਆ ਕੋਈ।
ਤੁਹਾਨੂੰ ਆਪਣਾ ਘਰ ਕਿਉਂ ਨਹੀਂ ਦੇਖਦਾ? ਤੁਹਾਡੇ ਨਿਆਣੇ ਨਹੀਂ ਹੈਗੇ?
ਤੇਰੇ ਨਿਆਣੇ ਕੋਈ ਰੁਲਦੇ ਨਹੀਂ ਫਿਰਨ ਡੇ ਬਾਹਰ। ਸਾਰੀ ਜ਼ਿੰਮੇਵਾਰੀ ਮੈਂ ਨਿਭਾਉਣਾ ਜਿੰਨੇ ਜੋਗਾ ਹੈਗਾ ਵਾਂ। ਜੇ ਉਹ ਤੰਗ ਵਾ ਨਾ ਤੇ ਸਾਨੂੰ ਸਾਰਾ ਕੁਝ ਕਰਨਾ ਪੈਣਾ ਵਾ, ਜਿੰਨੇ ਜੋਗੇ ਹੈਗੇ ਸਾਨੂੰ ਕਰਨਾ ਪੈਣਾ ਵਾ। ਨਾ ਇੰਨਾ ਰੌਲਾ ਪਾਇਆ ਕਰ ਤੂੰ।
ਜੇ ਤੰਗ ਵਾ ਤੇ ਕੀ ਕੀ ਉਹਨਾਂ ਨੂੰ ਗੱਡੀਆਂ ਹੁਣ ਦੋਗੇ ਤੁਸੀਂ, ਮੋਟਰਸਾਈਕਲ ਦੋਗੇ?
ਜੇ ਲੋੜ ਪਈ ਨਾ ਤੇ ਮੈਂ ਦਊਂਗਾ, ਠੀਕ ਆ ਨਾ? ਜਿੱਦਣ ਮੇਰੀ ਮਾਂ ਇਹ ਘਰ 'ਚ ਵਿਆਹੀ ਆਈ ਸੀ ਨਾ, ਤੇ ਲੋਕ ਮਿਹਣੇ ਮਾਰਦੇ ਸੀ, ਗੱਲਾਂ ਕਰਦੇ ਸੀ ਕਿ ਮਤਰਈ ਆ ਗਈ ਆ ਤੇ ਇਹਨੇ ਕੁੜੀ ਸਾਂਭਣੀ ਨੀ ਗੀ ਤੇ ਕੁੜੀ ਕੋਲ ਇਹਨੇ ਭਾਂਡੇ ਹੀ ਮਜਾਉਣੇ ਆ। ਪਰ ਮੇਰੇ ਪਿਓ ਨੇ ਇੱਕ ਗੱਲ ਆਖੀ ਸੀ ਮੇਰੀ ਮਾਂ ਨੂੰ ਸਿਰਫ ਇੱਕੋ ਹੀ, ਕਿ ਕੁੜੀ ਨੂੰ ਕੁੜੀ ਦੇ ਅੱਖਾਂ 'ਚ ਅੱਥਰੂ ਨਹੀਂ ਆਉਣਾ ਚਾਹੀਦਾ। ਤੇ ਮੇਰੀ ਮਾਂ ਨੇ ਕੁੜੀ ਦੇ ਅੱਖਾਂ 'ਚ ਅੱਥਰੂ ਨਹੀਂ ਅੱਜ ਤੱਕ ਆਉਣ ਦਿੱਤਾ, ਤਾਂ ਹੀ ਉਹ ਇੰਨੇ ਤਰਲੇ ਲੈਣ ਡਈ ਅਜੇ ਵੀ ਉਹਦੇ ਵਾਸਤੇ।
ਤੇ ਕੁੜੀ ਦੀਆਂ ਅੱਖਾਂ 'ਚ ਅੱਥਰੂ ਨਹੀਂ ਆਉਣ ਦਿੱਤਾ ਮਾਂ ਮਤਰਈ ਹੋ ਕੇ, ਤੇ ਤੁਹਾਡੇ ਭਾਵੇਂ ਜਿੱਦਾਂ ਮਰਜ਼ੀ ਮਗਰ ਬਾਲ ਬੱਚੇ ਰੋਂਦੇ ਰਹਿਣ, ਘਰ ਦੀ ਰੋਂਦੀ ਰਵੇ, ਉਹਦਾ ਉਹਨੂੰ ਕੋਈ ਫਿਕਰ ਨਹੀਂ ਹੈਗਾ।
ਉਹ ਉਹ ਫਿਕਰ ਕਰਨ ਨੂੰ ਮੈਂ ਜੂ ਹੈਗਾ ਵਾਂ, ਤੇਰੀਆਂ ਅੱਖਾਂ ਤੇ ਕਿਉਂ ਪੱਟੀ ਵੱਜੀ ਆ? ਤਿੰਨਾਂ ਕਿੱਲਿਆਂ ਦੀ ਮਾਲਕਣ ਵਾ ਉਹ, ਸਮਝ ਲੱਗੀ ਨਾ? ਤੇ ਜਿੱਦਣ ਉਹਨੇ ਉਹ ਅੱਗੇ ਪਿੱਛੇ ਕਰਤੇ ਨਾ ਤੇ ਫਿਰ ਤੂੰ ਰੋਣਾ ਵਾ। ਤਿੰਨਾਂ ਕਿੱਲਿਆਂ ਤੋਂ ਆਪਣੇ ਕੋਲ ਮਗਰ ਤਿੰਨ ਬਚਣੇ ਤੇਰੇ ਕੋਲ, ਡੰਡੇ ਵਜਾਵੀਂ ਫਿਰ।
ਡੰਡੇ ਮੈਂ ਕੀ ਵਜਾਉਣੇ ਆ ਜਿਹੜੇ ਤਿੰਨਾਂ ਕਿੱਲਿਆਂ ਨੂੰ ਤੁਸੀਂ ਡੇ ਨਾ ਕਹਿਣ, ਤੇ ਜਿੱਦਾਂ ਦਾ ਹਾਲ ਵਾ ਦੂਜੇ ਦਿਨ ਡਿਮਾਂਡਾਂ ਰੱਖਦੀ ਆਣ ਕੇ ਆ ਤਿੰਨ ਕਿੱਲੇ ਕਿ ਤੁਹਾਡੇ ਕੋਲ ਅੱਧਾ ਕਿੱਲਾ ਵੀ ਨਹੀਂ ਰਹਿ ਜਾਣਾ।
ਗੁਰਮੀਤ, ਥੋੜਾ ਜਿਹਾ ਦਿਮਾਗ ਤੋਂ ਕੰਮ ਲਿਆ ਕਰ, ਮਿੱਠੀ ਪਿਆਰੀ ਹੋ ਕੇ ਰਿਹਾ ਕਰ ਮਾਂ ਦੇ ਨਾਲ ਵੀ, ਸਮਝ ਲੱਗੀ ਨਾ? ਤਿੰਨ ਪੈਲੀਆਂ ਹੀ ਕਹਿਣ ਡਿਆ ਨਾ ਭੈਣ ਨਾਲ ਆ, ਤੇ ਤਿੰਨ ਸਾਡੇ ਨਾਲ, ਉਹ ਤਿੰਨ ਵੀ ਸਾਡੇ ਨਾਲ ਨਹੀਂ ਹੈਗੀਆਂ, ਉਹਦੇ ਚੋਂ ਵੀ ਡੇਢ ਮੰਮੀ ਦੇ ਨਾਂ ਹੀ ਉਹ, ਤੇ ਜੇ ਤਿੰਨ ਨਹੀਂ ਉਹ ਵੀ ਡੇਢ ਮਾਂ ਨੇ ਉਹਨੂੰ ਦੇ ਦਿੱਤੀਆਂ ਤੇ ਸਾਢੇ ਚਾਰ ਪੈਲੀਆਂ ਲੈ ਕੇ ਉਹ ਗਾਂ ਗਈ ਤੇ ਤੇਰੇ ਕੋਲ ਡੇਢ ਕਿੱਲਾ ਰਹਿ ਜਾਣਾ ਸੀ, ਫਿਰ ਬੈਠੀ ਰਵੀਂ ਇੱਥੇ।
ਏਦਾਂ ਹੋਊਗਾ?
ਤੇ ਫਿਰ ਇਦਾਂ ਹੀ ਹੋਣਾ ਜਿੱਦਾਂ ਤੂੰ ਬੋਲਦੀ ਆ, ਤੇ ਫਿਰ ਉਹਨੇ ਤੇ ਇਦਾਂ ਹੀ ਕਰਨਾ ਵਾ।
ਤੇ ਫਿਰ ਆਪਾਂ ਬੁਲਟ ਲੈ ਕੇ ਕਿੱਥੋਂ ਦੇਣਾ ਵਾ?
ਤਾਂ ਹੀ ਤੈਨੂੰ ਕਿਹਾ ਕੋਈ ਗੱਲ ਨਹੀਂ, ਕਰ ਲਾਂਗੇ ਮੈਨੇਜ, ਤੂੰ ਆਰਾਮ ਨਾਲ ਠੰਡੀ ਰਿਹਾ ਕਰ।
ਇਹਨਾਂ ਜ਼ਾਲਮਾਂ ਦਾ ਵੀ ਕੋਈ ਨਹੀਂ ਹਾਲ, ਇਹਨਾਂ ਨੂੰ ਮੇਰਾ ਤੇ ਦੁੱਖ ਦਰਦ ਲੱਭਦਾ ਹੀ ਨਹੀਂ ਆ। ਮੇਰਾ ਤੇ ਜੀ ਕਰਦਾ ਵਾ ਕਿਤੇ ਮੁੱਕ ਮਾਰੀ ਜਾਵਾਂ, ਪਰ ਫੇਰ ਜਦੋਂ ਆਪਣੀ ਮਾਂ ਵੱਲ ਸੋਚਦੀ ਆ ਨਾ ਤੇ ਮੈਨੂੰ ਤਰਸ ਆਉਂਦਾ ਵਾ ਕਿ ਮੇਰੀ ਮਾਂ ਦਾ ਕੌਣ ਆ ਇਸ ਦੁਨੀਆ ਤੇ। ਭਾਵੇਂ ਮੇਰੀ ਮਾਂ ਮਤਰਈ ਆ, ਪਰ ਕਰਦੀ ਆਪਣੀਆਂ ਧੀਆਂ ਨਾਲੋਂ ਵੀ ਵੱਧ ਵਾ। ਜੇ ਮੈਂ ਮਰ ਗਈ ਨਾ ਤੇ ਮੇਰੀ ਮਾਂ ਨੇ ਰੋ ਰੋ ਕੇ ਮਰ ਜਾਣਾ, ਜਿੰਨਾ ਉਹ ਮੇਰਾ ਦੁੱਖ ਸਮਝਦੀ ਆ। ਹਾਏ ਓ ਰੱਬੋ, ਇੰਨੇ ਜਲਾਦ ਏ ਇਹਨਾਂ ਦੇ ਨੀ ਦਿਲ ਤੇ ਕਿਤੇ ਉਹ ਗੱਲ ਮਾਸਾ ਵੀ ਰਹਿਮ ਤਰਸ ਆਉਂਦਾ ਵੀ ਇਹ ਵੀ ਕਿਸੇ ਦੀ ਧੀ ਭੈਣ ਵਾ। ਆਪਣੀ ਧੀ ਦਾ ਵੇਖ ਲਾ ਕਿੱਦਾਂ ਗਰੇਜ ਆਉਂਦਾ ਈ, ਦੁੱਖ ਆਉਂਦਾ ਵਾ। ਉਹ ਫਲਾਣੀ ਚੀਜ਼ ਵੀ ਆਪਣੀ ਧੀ ਨੂੰ ਦੇਵਾਂ, ਆਹ ਵੀ ਚੀਜ਼ ਆਪਣੀ ਧੀ ਨੂੰ ਦੇਵਾਂ, ਮੈਂ ਵੀ ਤਾਂ ਕਿਸੇ ਦੀ ਧੀ ਆ।
ਵੇ Gurnam.
ਹਾਂ ਮੰਮੀ।
ਮੈਨੂੰ ਤੇ ਉਦੋਂ ਦੀ ਪਚੱਤਰੀ ਜੀ ਲੱਗੀ ਆ, ਮੈਂ ਤੇ ਉਹਦੇ ਸਾਹਮਣੇ ਕੋਈ ਗੱਲ ਨਹੀਂ ਕੀਤੀ। ਤੇ ਕੀ ਚੱਕਰ, ਬੁਲਟ ਦੇਣਗੇ ਵੀ ਕਿ ਨਹੀਂ?
ਮੰਮੀ, ਮੈਨੂੰ ਤਾਂ ਆਪ ਇਹ ਗੱਲ ਦਾ ਨਹੀਂ ਪਤਾ ਹੁਣ ਬੁਲਟ ਦਿੰਦੇ ਕਿ ਮੋਟਰਸਾਈਕਲ ਦਿੰਦੇ ਆ।
ਵੀ ਇਹ ਕਿੱਦਾਂ ਦੀ ਗੱਲ? ਛੇ ਕਿੱਲੇ ਉਹ ਪੈਲੀ ਦੇ ਵਾਹੁਣ ਡੇ ਆ, ਉਹਦੇ ਵਿੱਚੋਂ ਅੱਧਾ ਹਿੱਸਾ ਇਹਦਾ ਵਾ, ਤਿੰਨ ਕਿੱਲੇ ਇਹਦੇ ਆ। ਜੇ ਉਹ ਅਸੀਂ ਤਿੰਨ ਕਿੱਲੇ ਠੇਕੇ ਤੇ ਚਾੜੇ ਹੋਏ ਆ ਨਾ, ਤੇ ਸਾਲ ਪਿੱਛੋਂ ਬੁਲਟ ਦੇ ਪੈਸੇ ਆ ਜਾਂਦੇ ਆ।
ਉਹ ਮੰਮੀ, ਉਹ ਤਾਂ ਰੋਈ ਜਾਂਦੇ ਆ, ਕਰੇਗੀ ਬੰਦਾ ਉੱਥੇ?
ਦਸਾਂ ਰੁਪਈਆਂ ਦੀ ਕਿਤੇ ਇਹਨਾਂ ਕੋਈ ਚੀਜ਼ ਨਹੀਂ ਸਰੀ, ਤੇ ਜੇ ਹੁਣ ਬੁਲਟ ਮੰਗ ਲਿਆ ਵਾ ਤੇ ਮੋਟਰਸਾਈਕਲ ਤੇ ਆ ਗਏ ਆ। ਇਹਨਾਂ ਦੇ ਦਿਲ ਨੂੰ ਹੌਲ ਪੈਣ ਡੇ ਹੈਗੇ।
ਉਹ ਮੰਮੀ ਜੀ, ਸੱਚ ਪੁੱਛੇ ਨਾ, ਕਸੂਰ ਸਾਰਾ ਤੇਰੀ ਨੂੰਹ ਦਾ ਵਾ। ਇਹੋ ਹੀ ਜ਼ਿਆਦਾ ਉਹਨਾਂ ਨੂੰ ਆਉਂਦੀ ਗਰਸ ਕੇ, ਜੇ ਇਹੋ ਚੰਗੀ ਹੋਵੇ ਨਾ ਤੇ ਸਭ ਕੁਝ ਠੀਕ ਹੋ ਜੇ। ਇਹਨੂੰ ਮੈਂ ਸਮਝਾਇਆ ਪੂਰਾ ਪਿਆਰ ਨਾਲ ਭਾਲ ਕੇ ਵੀ ਤਿੰਨ ਕਿੱਲੇ ਜ਼ਮੀਨ ਆਉਂਦੀ ਤੇਰੇ ਨਾਂ, ਤੇਰੇ ਪਿਓ ਨੇ ਕੀਤੀ ਆ, ਤੇ ਤੇਰੇ ਕਿਹੜੇ ਆਪਣੇ ਆ, ਮਤਰਈ ਮਾਂ, ਮਤਰਾਇਆ ਭਰਾ ਤੇਰਾ। ਉਹ ਮੇਰਾ ਤਰਾਦਾ ਵਾ ਇਹਨੂੰ ਪਤਿਆ ਕੇ ਨਾ ਤੇ ਜ਼ਮੀਨ ਆਪਣੇ ਨਾਲ ਕਰਾਵਾਂ ਤੇ ਆਪਣੀਆਂ ਸਾਰੀਆਂ ਰੀਝਾਂ ਨਾ ਪੂਰੀਆਂ ਕਰਾਂ। ਜੇ ਸੱਚ ਜਾਣਦੇ ਨਾ, ਮੈਂ ਵਿਆਹ ਹੀ ਤਾਦੇ ਨਾਲ ਕੀਤਾ ਸੀ ਵੀ ਤਿੰਨ ਕਿੱਲੇ ਕੁੜੀ ਨੂੰ ਆਉਂਦੇ ਆ।
ਤੇ ਵੇ ਮੈਂ ਤੇ ਆਪ ਨਹੀਂ ਹਾਂ ਕਰਨੀ, ਮੈਂ ਤੇ ਆਪ ਪੈਲੀ ਦੇ ਲਾਲਚ ਨੂੰ ਹਾਂ ਕਰ ਬੈਠੀ ਆ, ਤੇ ਹੁਣ ਹੁਣ ਉਹ ਬੁਲਟ ਦਿੰਦੇ ਵੀ ਰੋਣ ਡਏ।
ਉਹ ਮੰਮੀ, ਦੇਣਗੇ, ਸਭ ਕੋ ਦੇਣਗੇ, ਆਸਤੇ ਆਸਤੇ ਵੇਖੀ ਹੋਤਾ ਹੈ ਕਿਆ।
ਚੱਲ ਵੇ ਮੈਂ ਉਹਨੂੰ ਵੇਖਾਂ ਜਾ ਕੇ, ਕਿਤੇ ਇਹ ਨਾ ਹੋਵੇ ਸਾਰੇ ਚਿੱਠੇ ਆਪਣੀ ਮਾਂ ਨੂੰ ਤਾਰਨ ਦੀ ਹੋਵੇ। ਇੱਕ ਤੇ ਮੈਨੂੰ ਉਹਦੀ ਬੜੀ ਰਾਖੀ ਕਰਨੀ ਪੈਂਦੀ ਹੈਗੀ, ਉਹਦਾ ਕੀ ਪਤਾ ਕੀ ਕਰਨ ਦੀ ਘਰ, ਵੇਖਾਂ ਸਗਾਤ ਨੂੰ ਜਾ ਕੇ।
ਚਲੋ ਜਾਓ, ਮੈਂ ਆਉਣਾ, ਕੋਈ ਨਹੀਂ ਕੰਮ ਧੰਦਾ ਕਰਕੇ।